ਇੰਨਾ ਤਾਂ ਸੋਚਿਆ ਵੀ ਨਹੀਂ ਹੈਗਾ ਸੀ ਵੀ ਇੰਨਾ ਬਣ ਜਾਊਗਾ।
ਇਹਨਾਂ ਦੇ ਪਾਪਾ ਦੇ ਸੱਟ ਲੱਗੀ ਸੀ ਸਿਰ 'ਚ, ਤੁਹਾਨੂੰ ਦੱਸਿਆ ਮੈंने। ਉਸ ਟਾਈਮ ਇਹਨਾਂ ਨੇ ਅਲੱਗ ਕਰਤਾ ਸੀ ਸਾਨੂੰ। ਸਾਨੂੰ ਮਕਾਨ ਬਣਾਉਣ ਦਾ ਵੀ ਸਿਰਫ 6 ਮਹੀਨੇ ਦਾ ਟਾਈਮ ਹੈ ਸਾਡੇ ਕੋਲ।
ਨਾਭਾ ਸ਼ਹਿਰ ਦਾ ਇਹ ਪਰਿਵਾਰ, ਜਿਸ ਵਿੱਚ ਬੇਟਾ ਗੁਰੂ ਦਾ ਸਿੰਘ ਬਣ ਗਿਆ ਸੀ ਅਤੇ ਉਹਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸੀ ਕਿ ਮੇਰਾ ਘਰ ਆ ਜਿਹੜਾ ਉਹ ਬਣ ਜੇ, ਕਿਉਂਕਿ ਇਹ ਇੱਕ ਕਮਰੇ ਦੇ ਵਿੱਚ ਰਹਿੰਦੇ ਸੀ। ਇਹਨਾਂ ਨੂੰ ਪਰਿਵਾਰ ਵੱਲੋਂ ਇਹ ਆਖਿਆ ਗਿਆ ਸੀ ਕਿ ਜੇ ਤੁਸੀਂ 6 ਮਹੀਨਿਆਂ ਦੇ ਅੰਦਰ ਅੰਦਰ ਆਪਣਾ ਮਕਾਨ ਨਾ ਬਣਾ ਸਕੇ ਤਾਂ ਤੁਸੀਂ ਸਾਰਾ ਕੁਝ ਇੱਥੋਂ ਛੱਡ ਕੇ ਚਲੇ ਜਾਇਓ। ਇਸ ਦੇ ਪਿਤਾ ਜੀ ਪਹਿਲਾਂ ਬਿਮਾਰ ਹੋ ਗਏ ਸੀ ਅਤੇ ਹੁਣ ਉਹ ਸਿਕਿਉਰਿਟੀ ਗਾਰਡ ਹਨ। ਗੁਰੂ ਸਾਹਿਬ ਨੇ ਤੇ ਆਪ ਸਭ ਸੰਗਤ ਨੇ ਇਹਨਾਂ ਤੇ ਇਹੋ ਜਿਹੀ ਕਿਰਪਾ ਕੀਤੀ ਕਿ ਅੱਜ ਇੱਕ ਕਮਰੇ ਤੋਂ ਇਹਨਾਂ ਦਾ ਦੋ ਕਮਰਿਆਂ ਵਾਲਾ ਮਕਾਨ, ਰਸੋਈ, ਫਲੱਸ਼ ਬਾਥਰੂਮ ਉਸਾਰੀ ਅਧੀਨ ਚੱਲ ਰਿਹਾ ਹੈ। ਇਹਨਾਂ ਦਾ ਲੈਂਟਰ ਪੈ ਚੁੱਕਿਆ ਹੈ, ਬਸ ਜਲਦੀ ਹੀ ਇਹਨਾਂ ਦਾ ਮਕਾਨ ਆ ਜਿਹੜਾ ਉਹ ਪਲਸਤਰ ਹੋ ਕੇ ਉਹਦੀਆਂ ਫਰਸ਼ਾਂ ਲੱਗ ਜਾਣਗੀਆਂ। ਅਸੀਂ ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪਰਿਵਾਰ ਦੀ ਅੱਗੇ ਹੋ ਕੇ ਬਾਂਹ ਫੜੀ ਅਤੇ ਇਹਨਾਂ ਨੂੰ ਰਹਿਣ ਵਾਸਤੇ ਛੱਤ ਦਿੱਤੀ।
ਬਹੁਤ ਬਹੁਤ ਧੰਨਵਾਦ ਸੰਗਤ ਦਾ ਜਿਨ੍ਹਾਂ ਨੇ ਸਾਡੀ ਇੰਨੀ ਮਦਦ ਕੀਤੀ। ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਉਹਨਾਂ ਨੂੰ ਪਰਿਵਾਰ ਨੂੰ ਵਾਧਾ ਬਖਸ਼ੇ।